ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਪਰ ਇਹ ਆਪਣਾ ਸੈਕਸ਼ਨ crime ਦਾ ਨਹੀਂ ਹੈਗਾ, ਇਹ ਹੈਗਾ ਕਿ ਜਿਹੜੀਆਂ ਹਵਾਈ ਜਹਾਜ਼ਾਂ ਦੀਆਂ ਦੁਰਘਟਨਾਵਾਂ ਹੁੰਦੀਆਂ ਨੇ ਉਹਨਾਂ ਬਾਰੇ। ਅੱਜ ਦੀ ਆਪਣੀ ਗੱਲ ਹੈਗੀ ਆ ਸੋਵੀਅਤ ਫਲਾਈਟ 5143 ਦੀ। ਕੀ ਹੋਇਆ ਉਸ ਰਾਤ, ਕਿਉਂ ਹੋਇਆ, ਉਹ ਸਭ ਕੁਝ ਜਾਣਾਂਗੇ। 10 ਤੇ 11 ਜੁਲਾਈ ਦੀ ਰਾਤ, ਅੱਧੀ ਰਾਤ, ਪੂਰੀ ਹੀ ਅੱਧੀ ਰਾਤ, 12 12:30 ਵਜੇ ਦਾ ਟਾਈਮ, 1985। ਉਸ ਟਾਈਮ ਦੇ ਉੱਪਰ ਸੋਵੀਅਤ ਯੂਨੀਅਨ ਸੀ। ਬਾਅਦ ਦੇ ਵਿੱਚ ਉਹ ਥੋੜੀ ਦੇਰ ਤੋਂ ਬਾਅਦ, ਕੁਝ ਸਾਲਾਂ ਤੋਂ ਬਾਅਦ ਟੁੱਟ ਕੇ ਇਕੱਲਾ ਰਸ਼ੀਆ ਰਹਿ ਗਿਆ। ਬਾਕੀ ਜਿਹੜੇ ਦੇਸ਼ ਸੀਗੇ ਸੋਵੀਅਤ ਯੂਨੀਅਨ ਦੇ ਵਿੱਚ ਉਹਦੇ ਨਾਲ ਜੁੜੇ ਹੋਏ, ਉਹ ਅਲੱਗ-ਅਲੱਗ ਹੋ ਗਏ। ਉਹਨਾਂ ਦੇ ਵਿੱਚੋਂ ਇੱਕ ਦੇਸ਼ ਹੈਗਾ ਉਜ਼ਬੇਕਿਸਤਾਨ। ਉਜ਼ਬੇਕਿਸਤਾਨ ਦਾ ਇੱਕ ਬਹੁਤ ਹੀ ਦੂਰ ਦਰਾਡੇ ਦਾ ਇੱਕ ਏਰੀਆ ਵਾ, ਉਹਦਾ ਨਾਮ ਆ ਉਚਕੁਦੂਗ। ਏਰੀਆ ਵੀ ਨਹੀਂ, ਇੱਕ ਬਹੁਤ ਛੋਟਾ ਜਿਹਾ ਸ਼ਹਿਰ ਹੈਗਾ ਉਚਕੁਦੂਗ। ਕਿਜ਼ਲਕਨ ਮਾਰੂਥਲ ਆ ਉੱਥੇ, ਜਿਵੇਂ ਆਪਣੇ ਰਾਜਸਥਾਨ ਦੇ ਵਿੱਚ ਹੈਗਾ, ਉਸੇ ਤਰ੍ਹਾਂ ਉਹਨਾਂ ਦਾ ਇੱਕ ਮਾਰੂਥਲ ਦਾ ਏਰੀਆ ਵਾ ਕਿਜ਼ਲਕਨ। ਉਸ ਰਾਤ ਤੋਂ ਪਹਿਲਾਂ, 10 ਤੇ 11 ਜੁਲਾਈ 1985 ਦੀ ਉਸ ਰਾਤ ਤੋਂ ਪਹਿਲਾਂ, ਉਸ ਉਚਕੁਦੁਗ ਸ਼ਹਿਰ ਨੂੰ, ਛੋਟੇ ਜਿਹੇ ਕਸਬੇ ਨੂੰ ਸਿਰਫ ਦੋ ਚੀਜ਼ਾਂ ਕਰਕੇ ਦੁਨੀਆ ਵਿੱਚ ਜਾਣਿਆ ਜਾਂਦਾ ਸੀ। ਉਸ ਤੋਂ ਬਿਨਾਂ ਉਹ ਇੱਕ ਬਹੁਤ ਹੀ ਸਧਾਰਨ ਜਿਹਾ ਕਸਬਾ। ਪਹਿਲੀ ਚੀਜ਼, ਐਨੂਅਲ ਨੈਸ਼ਨਲ ਮਿਊਜ਼ਿਕ ਫੈਸਟੀਵਲ ਦੇ ਉੱਪਰ, ਜਿਹੜਾ ਕਿ ਪੂਰੇ ਸੋਵੀਅਤ ਯੂਨੀਅਨ ਦਾ ਹੁੰਦਾ ਸੀ ਮਾਸਕੋ ਦੇ ਵਿੱਚ, ਜਿੱਥੇ ਕਿ ਸਾਰੇ ਏਰੀਆ ਦੇ ਲੋਕ ਆ ਕੇ ਆਪਣੇ ਆਪਣੇ ਏਰੀਏ ਤੇ ਗਾਣੇ ਗਾਉਂਦੇ ਸੀ, ਫੋਕ ਡਾਂਸ ਕਰਦੇ ਸੀ, ਉਸ ਤਰ੍ਹਾਂ ਦਾ ਉਹ ਸੀਗਾ। 1982 ਦੇ ਵਿੱਚ ਇਹ ਫੈਸਟੀਵਲ ਹੁੰਦਾ ਤੇ ਇਸ ਏਰੀਏ ਦਾ, ਉਜ਼ਬੇਕਿਸਤਾਨ ਦੇ ਇਸ ਏਰੀਏ ਉਚਕੁਦੂਗ ਦਾ ਇੱਕ ਬੈਂਡ ਹੁੰਦਾ ਯੰਗ ਮੁੰਡੇ ਕੁੜੀਆਂ ਦਾ, ਉਹ ਬੈਂਡ ਦਾ ਨਾਮ ਸੀ ਯਾਲਾ। ਤੇ ਉਹ ਮਾਸਕੋ ਦੇ ਵਿੱਚ ਜਾ ਕੇ ਆਪਣੇ ਕੁਝ ਗਾਣੇ ਗਾਉਂਦੇ ਆ। ਉਹ ਗਾਣੇ ਇੰਨੇ ਕੁ ਪਪੂਲਰ ਹੋ ਜਾਂਦੇ ਆ ਪੂਰੇ ਸੋਵੀਅਤ ਯੂਨੀਅਨ ਦੇ ਵਿੱਚ, ਈਵਨ ਮਾਸਕੋ, ਪੀਟਰਸਬਰਗ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ, ਕਿ ਕੁਝ ਹੀ ਦਿਨਾਂ ਦੇ ਵਿੱਚ ਇੱਕ ਤਾਂ ਜਿਹੜਾ ਬੈਂਡ ਸੀਗਾ ਯਾਲਾ, ਦੂਸਰਾ ਇਹ ਏਰੀਆ ਉਚਕੁਦੁਗ ਪੂਰੇ ਸੋਵੀਅਤ ਯੂਨੀਅਨ ਦੇ ਵਿੱਚ ਮਸ਼ਹੂਰ ਹੋ ਜਾਂਦਾ। ਦੂਸਰੀ ਚੀਜ਼ ਇਹ ਸੀਗੀ ਕਿ ਇਹ ਜਿਹੜਾ ਸ਼ਹਿਰ ਸੀ, ਇਹ ਹੋਂਦ ਵਿੱਚ ਹੀ ਇਸ ਕਰਕੇ ਆਇਆ ਕਿਉਂਕਿ ਮਾਰੂਥਲ ਏਰੀਆ ਸੀਗਾ, ਪਹਿਲਾਂ ਇੱਥੇ ਕੋਈ ਨਹੀਂ ਰਹਿੰਦਾ ਸੀ। ਪਰ 1953 ਦੇ ਨੇੜੇ ਤੇੜੇ ਬਹੁਤ ਭਾਰੀ ਮਾਤਰਾ 'ਚ ਯੂਰੇਨੀਅਮ ਮਿਲਿਆ ਇੱਥੋਂ। ਤਾਂ ਉਸ ਤੋਂ ਬਾਅਦ, ਕਿਉਂਕਿ ਯੂਰੇਨੀਅਮ ਇੱਕ ਬਹੁਤ ਹੀ ਮਹੱਤਵਪੂਰਨ ਧਾਤ ਹੈਗੀ ਆ, ਤਾਂ ਉਹਦੇ ਆਸੇ-ਪਾਸੇ ਫਿਰ ਲੋਕ ਇਕੱਠੇ ਹੋਏ ਤਾਂ ਇੱਕ ਛੋਟਾ ਜਿਹਾ ਸ਼ਹਿਰ ਬਣਿਆ। ਸਿਰਫ ਇਹਨਾਂ ਦੋ ਗੱਲਾਂ ਕਰਕੇ ਜਾਣਿਆ ਜਾਂਦਾ ਸੀ ਉਸ ਰਾਤ ਤੋਂ ਪਹਿਲਾਂ ਉਚਕੁਦੁਗ। ਹੁਣ ਅਗਲੇ ਕੁਝ ਘੰਟਿਆਂ ਦੇ ਵਿੱਚ ਕੁਝ ਐਸਾ ਹੋਣ ਵਾਲਾ ਸੀ ਜਿਹਦੇ ਨਾਲ ਇੱਕ ਤੀਸਰੀ, ਪਹਿਲੀਆਂ ਦੋ ਚੰਗੀਆਂ ਗੱਲਾਂ ਸੀ, ਪਰ ਹੁਣ ਇੱਕ ਤੀਸਰੀ, ਇੱਕ ਬਹੁਤ ਹੀ ਮੰਦਭਾਗੀ ਘਟਨਾ ਹਮੇਸ਼ਾ ਦੇ ਲਈ ਉਚਕੁਦੂਗ ਨਾਂ ਦੇ ਉਸ ਛੋਟੇ ਜਿਹੇ ਕਸਬੇ ਦੇ ਨਾਲ ਜੁੜਨ ਵਾਲੀ। ਜਿਹੜੀ ਇਹ ਫਲਾਈਟ ਹੈਗੀ ਆ, ਫਲਾਈਟ ਨੰਬਰ 5143, ਇਹ ਬਹੁਤ ਪੁਰਾਣਾ ਇੱਕ, ਪੁਰਾਣਾ ਨਹੀਂ ਮਤਲਬ ਇਹ ਨਹੀਂ ਕਿ ਇਹ ਬਹੁਤ ਪੁਰਾਣਾ ਜਹਾਜ਼ ਆ, ਮਤਲਬ ਬਹੁਤ ਹੀ ਮੇਜਰ ਇੱਕ ਜਹਾਜ਼ ਆ। ਸੋਵੀਅਤ ਯੂਨੀਅਨ ਦੇ ਵਿੱਚ ਉਸ ਟਾਈਮ ਸਵਾਰੀਆਂ ਦੇ ਲਈ ਇਹੀ ਜਹਾਜ਼ ਵਰਤਿਆ ਜਾਂਦਾ ਸੀਗਾ। ਇਹਦਾ ਨਾਮ ਸੀਗਾ ਟੂਪੋਲੇਵ 2154 ਇਹ ਅਸਲ ਦੇ ਵਿੱਚ ਇਸ ਜਹਾਜ਼ ਦਾ ਨਾਮ ਸੀਗਾ ਬਹੁਤ ਜ਼ਿਆਦਾ, ਤੇ ਕੰਪਨੀ ਸੀਗੀ ਏਰੋਫਲੋਟ। ਇਹ ਬੜੀ ਮਸ਼ਹੂਰ ਕੰਪਨੀ ਹੈ, ਬਹੁਤ ਪੁਰਾਣੀ ਕੰਪਨੀ ਹੈ ਰਸ਼ੀਆ ਦੀ। 10 ਜੁਲਾਈ ਦੀ ਸਵੇਰ ਨੂੰ 6:30 ਵਜੇ ਇਸ ਜਹਾਜ਼ ਨੇ, ਜਿਹੜਾ ਨਿਰਧਾਰਤ ਟਾਈਮ ਸੀਗਾ, ਇਸ ਜਹਾਜ਼ ਨੇ ਉੱਡਣਾ ਸੀਗਾ ਕਾਰਸ਼ੀ ਤੋਂ। ਕਾਰਸ਼ੀ ਇੱਕ ਬਹੁਤ ਹੀ ਛੋਟਾ ਜਿਹਾ ਸ਼ਹਿਰ ਆ ਉਜ਼ਬੇਕਿਸਤਾਨ ਦਾ, ਤੇ ਇਹ ਏਅਰਪੋਰਟ ਸੀ ਜਿਹੜਾ, ਇਹ ਬਿਲਕੁਲ ਨਵਾਂ ਬਣਿਆ ਏਅਰਪੋਰਟ ਸੀ ਉਹਨਾਂ ਦਾ। ਕਾਰਸ਼ੀ ਤੋਂ ਇਹਨੇ ਜਾਣਾ ਸੀ ਊਫਾ, ਊਫਾ ਤੋਂ ਫਿਰ ਇਹਨੇ ਅੱਗੇ ਜਾਣਾ ਸੀ ਲੈਨਿਨਗਰਾਦ। ਤਾਂ ਅਸਲ ਦੇ ਵਿੱਚ ਇੱਕ ਬਹੁਤ ਲੰਬੀ ਫਲਾਈਟ ਸੀਗੀ, ਜਿਹਨੇ ਅਸਲ ਦੇ ਵਿੱਚ ਚੱਲਣਾ ਸੀਗਾ 6:30 ਵਜੇ। ਕਿਸੇ ਕਾਰਨ ਕਰਕੇ ਜਿਹੜੀ ਸਵੇਰ ਦੀ 6:30 ਵਜੇ ਦੀ ਇਹ ਫਲਾਈਟ ਸੀ, ਉਹ ਫਾਈਨਲੀ ਟੇਕ ਆਫ ਹੁੰਦੀ ਆ ਰਾਤ ਦੇ 11 ਵਜੇ। ਇੰਨੇ ਡਿਲੇ ਹੁੰਦਾ ਇਹਦੇ 'ਚ, ਤੇ ਉਸ ਤੋਂ ਬਾਅਦ 11 ਵਜੇ ਦੀ ਇਹ ਫਲਾਈਟ ਆ, ਬਹੁਤ ਲੰਬੀ ਫਲਾਈਟ ਹੋਣ ਵਾਲੀ ਆ, ਪਰ ਸਿਰਫ ਡੇਢ ਘੰਟੇ ਤੋਂ ਬਾਅਦ ਹੀ ਇਹ ਜਿਹੜਾ ਜਹਾਜ਼ ਹੈਗਾ, ਇਹ ਕਿਜ਼ਲਕੁਮ ਰੇਗਿਸਤਾਨ ਦੇ ਵਿੱਚ ਇੱਕ ਬਹੁਤ ਹੀ ਛੋਟੇ ਜਿਹੇ ਸ਼ਹਿਰ ਉਚਕੁਦੂਗ ਦੇ ਬਿਲਕੁਲ ਨੇੜੇ ਕ੍ਰੈਸ਼ ਹੋ ਜਾਂਦਾ। ਦੂਸਰਾ ਇਹ ਆ, ਉਹ ਟਾਈਮ ਚੱਲ ਰਿਹਾ ਕੋਲਡ ਵਾਰ ਦਾ, ਸੋਵੀਅਤ ਯੂਨੀਅਨ ਤੇ ਅਮਰੀਕਾ ਦੀ ਆਪਸ ਕੋਲਡ ਵਾਰ ਚੱਲ ਰਹੀ ਹੈ, ਠੰਡੀ ਜੰਗ ਚੱਲ ਰਹੀ ਹੈ, ਜਿਹਦੇ ਸਿੱਧਾ ਸਿੱਧਾ ਉਹ ਨਹੀਂ ਲੜਦੇ, ਪਰ ਹੋਰ ਬਹੁਤ ਸਾਰੇ ਤਰੀਕਿਆਂ ਦੇ ਨਾਲ ਲੜਦੇ ਆ। ਮੀਡੀਆ ਉਹਨਾਂ ਦੇ ਵਿੱਚੋਂ ਇੱਕ ਹੈਗਾ, ਪ੍ਰੋਪੇਗੈਂਡਾ ਉਹਨਾਂ ਦੇ ਵਿੱਚੋਂ ਇੱਕ ਹੈਗਾ। ਦੋਨੇ ਹੀ ਪਾਸੇ, ਦੋਨੇ ਹੀ ਧਿਰਾਂ ਇਹ ਬਿਲਕੁਲ ਨਹੀਂ ਚਾਹੁੰਦੀਆਂ ਕਿ ਉਹਨਾਂ ਦੀ ਕੋਈ ਵੀ ਨੈਗੇਟਿਵ ਗੱਲ ਲੋਕਾਂ ਨੂੰ ਪਤਾ ਲੱਗੇ। ਤਾਂ ਮਰਨ ਵਾਲਿਆਂ ਦੀ ਗਿਣਤੀ 200, 200 ਤੋਂ ਵੀ ਕੁਝ ਜ਼ਿਆਦਾ। ਇੱਕ ਬਹੁਤ ਹੀ ਵੱਡਾ ਏਅਰ ਕ੍ਰੈਸ਼ ਹੈਗਾ ਸੋਵੀਅਤ ਯੂਨੀਅਨ ਦੇ ਲਈ। ਤਾਂ ਸੋਵੀਅਤ ਯੂਨੀਅਨ ਫਿਰ ਉਹੀ ਚੀਜ਼ ਕਰਦਾ ਜਿਹੜਾ ਉਹ ਪਹਿਲਾਂ ਕਰਦੇ ਆ। ਇਸ ਘਟਨਾ ਨੂੰ ਪੂਰੀ ਦੁਨੀਆ ਤੋਂ ਦਬਾਇਆ ਜਾਂਦਾ, ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਤੇ ਇਹਦੇ ਚੋਂ ਕਾਮਯਾਬ ਵੀ ਹੁੰਦੇ। ਕਾਮਯਾਬ ਇਸ ਕਰਕੇ ਹੁੰਦੇ, ਹੁਣ ਤੁਸੀਂ ਕਹੋਗੇ ਕਿ ਬਾਹਰ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ, ਉੱਥੇ ਪੱਤਰਕਾਰ ਹੋਣਗੇ ਬਾਹਰਲੇ ਤੇ, ਪਰ ਇਹੀ ਇੱਕ ਚੀਜ਼ ਦਿਲਚਸਪ ਸੀਗੀ ਸੋਵੀਅਤ ਯੂਨੀਅਨ ਦੇ ਨਾਲ, ਬਾਹਰਲਾ ਕੋਈ ਵੀ ਪੱਤਰਕਾਰ, ਕੋਈ ਵੀ ਰਿਪੋਰਟਰ, ਕੋਈ ਵੀ ਆਪਣਾ ਟੀਵੀ ਵਾਲਾ ਸੋਵੀਅਤ ਯੂਨੀਅਨ ਦੇ ਵਿੱਚ ਰਿਪੋਰਟਿੰਗ ਨਹੀਂ ਕਰ ਸਕਦਾ ਸੀ। ਉਹਨਾਂ ਦਾ ਆਪਣਾ ਇੱਕ ਤਰੀਕਾ ਸੀਗਾ, ਬਹੁਤ ਸਖਤੀ ਨਾਲ ਕੰਟਰੋਲ ਕੀਤਾ ਜਾਂਦਾ ਸੀ, ਤੇ ਸਿਰਫ ਲੋਕਲ ਪੱਤਰਕਾਰ ਸੀਗੇ, ਤੇ ਉਹ ਵੀ ਉਹਨਾਂ ਨੂੰ ਪਤਾ ਸੀਗਾ ਕਿ ਜੇ ਰਿਪੋਰਟ ਬਾਹਰ ਨਸ਼ਰ ਕਰਾਂਗੇ ਤਾਂ ਹਾਲ ਕੀ ਹੋਊਗਾ। ਤਾਂ ਇਸ ਕਰਕੇ ਇਹਨੂੰ ਪਹਿਲੀ ਗੱਲ ਤਾਂ ਦਬਾਇਆ ਗਿਆ। ਪਰ ਦਬਾਉਣ ਦੇ ਨਾਲ ਨਾਲ ਹੁਣ ਇਹ ਵੀ ਦੇਖਣਾ ਵਾ ਕਿ ਇਹ ਸਭ ਕੁਝ ਹੋਇਆ ਕਿਵੇਂ, ਕਿਉਂਕਿ ਇੱਥੇ ਇੱਕ ਹੋਰ ਚੀਜ਼ ਹੈਗੀ ਆ। ਇਸ ਜਹਾਜ਼ ਦੇ ਜਿਹੜੇ ਦੋਨੇ ਪਾਇਲਟ ਆ ਤੇ ਪੂਰਾ ਦਾ ਪੂਰਾ ਕਰਿਊ, ਉਹ ਇੱਕ ਬਹੁਤ ਹੀ ਐਕਸਪੀਰੀਅੰਸ, ਤਜਰਬੇਕਾਰ ਕਰਿਊ ਸੀਗਾ ਇਹਨਾਂ ਦੇ, ਬਹੁਤ ਤਜਰਬੇਕਾਰ ਟੀਮ ਸੀ। ਸਪੈਸ਼ਲੀ ਇਹਦੇ ਦੋਨੇ ਪਾਇਲਟ ਸਿਰਫ ਇਕੱਲੇ ਤਜਰਬੇਕਾਰ ਨਹੀਂ, ਉਹ ਪੂਰੇ ਸੋਵੀਅਤ ਯੂਨੀਅਨ ਦੇ ਸਭ ਤੋਂ ਤਜਰਬੇਕਾਰ ਦੋਨੇ ਪਾਇਲਟਸ ਦੇ ਵਿੱਚੋਂ ਇੱਕ ਸੀਗੇ। ਜਿਹੜੇ ਮੇਜਰ ਚੀਫ ਪਾਇਲਟ ਸੀਗੇ ਓਲੇਗ ਬੇਲੀਆਸੇਵ ਤੇ ਉਹਨਾਂ ਦੇ ਨਾਲ ਦੇ ਸਹਾਇਕ ਪਾਇਲਟ, ਉਹ ਦੋਨਾਂ ਦੇ ਕੋਲੇ 14-14 ਹਜ਼ਾਰ ਘੰਟੇ ਤੋਂ ਜ਼ਿਆਦਾ, ਕੱਲੇ ਕੱਲੇ ਦੇ ਕੋਲੇ 14,000 ਘੰਟੇ ਤੋਂ ਜ਼ਿਆਦਾ ਜਹਾਜ਼ਾਂ ਨੂੰ ਉਡਾਉਣ ਦਾ ਤਜਰਬਾ ਸੀ, ਤੇ ਦੋਨਾਂ ਦਾ ਜਿਹੜਾ ਰੈਕੋਰਡ ਸੀਗਾ ਉਹ ਬਿਲਕੁਲ ਮਤਲਬ ਪਰਫੈਕਟ ਸੀਗਾ। ਕਦੇ ਵੀ ਇੰਨੇ ਸਾਲਾਂ ਦੇ ਉਹਨਾਂ ਦੇ ਕੰਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਕਿ ਉਹਨਾਂ ਦੀ ਕੋਈ ਗਲਤੀ ਰਹੀ ਹੋਵੇ। ਅਗਲੀ ਚੀਜ਼ ਇਹ ਸੀ ਕਿ ਜਿਹੜੇ ਜਹਾਜ਼ ਨੂੰ ਇਹ ਕ੍ਰੈਸ਼ ਹੋਇਆ, ਉਹ ਇੰਨੇ ਸਾਲਾਂ ਤੋਂ ਇਸੇ ਹੀ ਜਹਾਜ਼ ਨੂੰ ਚਲਾ ਰਹੇ ਸੀ। ਕਹਿਣ ਦਾ ਮਤਲਬ ਇਹ ਹੈ ਕਿ ਉਹ ਇਸ ਜਹਾਜ਼ ਨੂੰ, ਇਸ ਮਸ਼ੀਨ ਨੂੰ, ਉਹਦੇ ਕੱਲੇ-ਕੱਲੇ ਪੁਰਜੇ ਨੂੰ, ਇੰਜਣ ਨੂੰ ਚੰਗੀ ਤਰ੍ਹਾਂ ਸਮਝਦੇ ਸੀਗੇ। ਤਾਂ ਹੁਣ ਇੱਥੇ ਕੀ ਹੁੰਦਾ, ਕੀ ਪ੍ਰੋਬਲਮ ਆਈ? ਕਿਉਂਕਿ ਜਹਾਜ਼ਾਂ ਦੀ ਵੀ ਰੈਗੂਲਰ ਮੇਨਟੇਨੈਂਸ ਚੱਲਦੀ ਰਹਿੰਦੀ ਆ, ਤਾਂ ਮੇਨਟੇਨੈਂਸ ਜਿਹੜੀ ਲਾਸਟ ਹੋਈ ਆ ਇਸ ਜਹਾਜ਼ ਦੀ, ਫਲਾਈਟ ਨੰਬਰ-5143 ਦੀ, ਉਹਦੇ 'ਚ ਕਿਤੇ ਵੀ ਕਿਸੇ ਤਰ੍ਹਾਂ ਦਾ ਕਿਸੇ ਵੀ ਮਤਲਬ ਮਕੈਨਿਕ ਨੇ ਕੁਝ ਵੀ ਇਹ ਲਿਖਿਆ ਨਹੀਂ, ਕਿਤੇ ਵੀ ਮੈਂਸ਼ਨ ਨਹੀਂ ਕੀਤਾ ਕਿ ਇਹ ਪ੍ਰੋਬਲਮ ਹੈ, ਇਹਨੂੰ ਦਰੁਸਤ ਕੀਤਾ ਜਾਣਾ ਚਾਹੀਦਾ, ਤੇ ਜਿਹੜਾ ਬਾਅਦ ਚੋਂ ਦਰੁਸਤ ਨਹੀਂ ਕੀਤਾ। ਜਹਾਜ਼ ਵਿੱਚ ਕੋਈ ਪ੍ਰੋਬਲਮ ਨਹੀਂ ਤੇ ਪਾਇਲਟਾਂ ਵਿੱਚ ਕੋਈ ਵੀ ਪ੍ਰੋਬਲਮ ਨਹੀਂ। ਫਿਰ ਇਹ ਕੀ ਹੁੰਦਾ ਕਿ ਇਹ ਜਿਹੜੀ ਫਲਾਈਟ ਹੈਗੀ ਆ, ਇਹ ਕਾਰਸ਼ੀ ਤੋਂ ਰਾਤ ਨੂੰ 11 ਵਜੇ ਉੱਡਣ ਤੋਂ ਬਾਅਦ ਸਿਰਫ 1.5 ਘੰਟੇ ਦੇ ਵਿੱਚ ਹੀ ਕ੍ਰੈਸ਼ ਹੋ ਜਾਂਦੀ ਆ, ਆਪਣੇ 200 ਪੈਸੇਂਜਰਸ ਨੂੰ ਆਪਣੇ ਨਾਲ ਲੈ ਕੇ। ਜਿਵੇਂ ਕਿ ਆਮ ਹੀ ਹੁੰਦਾ, ਇਹ ਸਿਰਫ ਸੋਵੀਅਤ ਯੂਨੀਅਨ 'ਚ ਨਹੀਂ ਹੋਇਆ, ਬਹੁਤ ਜਗ੍ਹਾ ਹੁੰਦਾ, ਅਮਰੀਕਾ ਦੇ ਵਿੱਚ ਵੀ ਬਹੁਤ ਵਾਰ ਹੁੰਦਾ, ਕਿਉਂਕਿ ਜਹਾਜ਼ ਦੀ ਰੈਪੂਟੇਸ਼ਨ ਦਾ ਸਵਾਲ ਹੁੰਦਾ, ਜਹਾਜ਼ ਨੂੰ ਬਣਾਉਣ ਵਾਲੀ ਕੰਪਨੀ ਦੀ ਰੈਪੂਟੇਸ਼ਨ ਦਾ ਸਵਾਲ ਹੁੰਦਾ। ਜੇ ਉਹਨਾਂ ਦੇ ਜਹਾਜ਼ ਦੇ ਵਿੱਚ ਕੋਈ ਗੜਬੜ ਕੱਢੀ ਜਾਊਗੀ, ਗਲਤੀ ਕੱਢੀ ਜਾਊਗੀ, ਤਾਂ ਅੱਗੇ ਤੋਂ ਇਹ ਹੋਊਗਾ ਕਿ ਉਸ ਕੰਪਨੀ ਦੇ ਜਹਾਜ਼ ਕੋਈ ਵੀ ਹੋਰ ਦੇਸ਼, ਕੋਈ ਵੀ ਹੋਰ ਕੰਪਨੀ ਨਹੀਂ ਲਊਗੀ। ਤਾਂ ਇੱਥੇ ਵੀ ਉਹੀ ਚੀਜ਼ ਹੁੰਦੀ ਹੈ। ਦੂਸਰੀ ਗੱਲ, ਸੋਵੀਅਤ ਯੂਨੀਅਨ, ਉਹ ਆਪਣੇ ਆਪ ਤੇ ਬਲੇਮ ਕੋਈ ਨਹੀਂ ਸਿੱਟਣਾ ਚਾਹੁੰਦਾ, ਪਰ ਹੌਲੀ-ਹੌਲੀ ਕਰਕੇ ਜਦੋਂ ਇਹ ਗੱਲਾਂ, ਇਹ ਚੀਜ਼ ਬਾਹਰ ਆਉਂਦੀ ਹੈ ਜਿਹੜੀ ਕਿ ਬਾਹਰ ਆਉਣੀ ਸੀਗੀ, ਤਾਂ ਜਿਹੜਾ ਬਲੇਮ ਹੈਗਾ ਉਹ ਦੋਨੇ ਪਾਇਲਟਾਂ ਦੇ ਉੱਪਰ ਸਿੱਟ ਦਿੱਤਾ ਜਾਂਦਾ। ਓਲੇਗ ਬੇਲੀਆਵ ਦੀ ਪੂਰੀ ਦੀ ਪੂਰੀ ਟੀਮ ਦੇ ਉੱਪਰ, ਸਪੈਸ਼ਲੀ ਇਹਨਾਂ ਦੋਨੇ ਪਾਇਲਟਾਂ ਦੇ ਉੱਪਰ ਬਲੇਮ ਸਿੱਟਿਆ ਜਾਂਦਾ। ਪਰ ਉਸ ਟਾਈਮ ਦੇ ਉੱਪਰ ਜਿਹੜੇ ਬਾਕੀ ਦੇ ਪਾਇਲਟ ਹੁੰਦੇ ਆ, ਜਿਹੜੇ ਇਹਨਾਂ ਜਹਾਜ਼ਾਂ ਨੂੰ ਚਲਾ ਰਹੇ ਆ, ਟੂਪੋਲੇਵ Tu-154 ਜਿੰਨੇ ਵੀ ਜਹਾਜ਼ ਹੁੰਦੇ ਆ, ਇਹਨਾਂ ਨੂੰ ਚਲਾਉਣ ਵਾਲੇ ਜਿੰਨੇ ਵੀ ਪਾਇਲਟ ਆ, ਉਹ ਇਸ ਥਿਉਰੀ ਨੂੰ ਮੰਨਣ ਤੋਂ ਇਨਕਾਰ ਕਰਦੇ ਆ, ਕਿਉਂਕਿ ਇੱਕ ਤਾਂ ਪਰਸਨਲੀ ਉਹ ਦੋਨੇ ਪਾਇਲਟਸ ਨੂੰ ਜਾਣਦੇ ਆ, ਇਸ ਜਹਾਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ, ਤਾਂ ਪਰ ਕੰਟਰੋਲ ਬਹੁਤ ਆ ਗਵਰਨਮੈਂਟ ਦਾ, ਤੇ ਇਸ ਕਰਕੇ ਕੁਝ ਬਹੁਤਾ ਜ਼ਿਆਦਾ ਇਹਦੇ ਚੋਂ ਨਿਕਲਦਾ ਨਹੀਂ। ਪਰ ਉਸ ਤੋਂ ਬਾਅਦ ਇੱਕ ਦਿਲਚਸਪ ਚੀਜ਼ ਹੁੰਦੀ ਆ, ਕੁਝ ਟਾਈਮ ਤੋਂ ਬਾਅਦ ਹੀ ਸੋਵੀਅਤ ਯੂਨੀਅਨ ਹਟ ਜਾਂਦਾ ਤੇ ਰਸ਼ੀਆ ਆ ਜਾਂਦਾ, ਤੇ ਰਸ਼ੀਆ ਪਹਿਲਾਂ ਤੋਂ ਬਹੁਤ ਓਪਨ ਹੁੰਦਾ। ਉਸ ਟਾਈਮ ਦੇ ਉੱਪਰ ਜਦੋਂ ਇਹ ਜਹਾਜ਼ ਦਾ ਕ੍ਰੈਸ਼ ਹੁੰਦਾ, ਸਭ ਤੋਂ ਜਿਹੜੇ ਆਨਰਡ ਪਾਇਲਟ ਹੁੰਦੇ ਆ ਸੋਵੀਅਤ ਯੂਨੀਅਨ ਦੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ, ਮਤਲਬ ਇਕੱਲੇ ਸੋਵੀਅਤ ਯੂਨੀਅਨ 'ਚ ਨਹੀਂ, ਬਾਕੀ ਦੇ ਕੰਟਰੀਜ਼ ਦੇ ਵਿੱਚ ਵੀ ਉਹ ਬਹੁਤ ਹੀ ਮਸ਼ਹੂਰ ਹੁੰਦੇ ਆ ਤੇ ਬਹੁਤ ਸਾਰੇ ਉਹਨੂੰ ਅਵਾਰਡ ਮਿਲੇ ਹੁੰਦੇ ਆ ਪੂਰੀ ਦੁਨੀਆ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਤੋਂ, ਉਹਨਾਂ ਦਾ ਨਾਮ ਆ ਵਲਾਦੀਮੀਰ ਮਿਜ਼ਾਕ। ਕੁਝ ਸਾਲਾਂ ਤੋਂ ਬਾਅਦ ਉਹ ਆਪਣੀ ਇੱਕ ਕਿਤਾਬ ਲਿਖਦੇ ਆ, ਜਿਹਦੇ ਵਿੱਚ ਇਸ ਜਹਾਜ਼ ਦੇ ਨਾਲ ਕੀ ਹੋਇਆ, ਅਖੀਰਲੇ ਕੁਝ ਮਿੰਟਾਂ ਦੇ ਵਿੱਚ ਕੀ ਹੁੰਦਾ, ਕੀ ਗੜਬੜਾਂ ਹੋਈਆਂ, ਉਹਨਾਂ ਨੇ ਇਹਦਾ ਪ੍ਰੋਪਰ ਵਰਣਨ ਕੀਤਾ। ਤਾਂ ਆਪਣੀ ਉਸ ਕਿਤਾਬ ਦੇ ਵਿੱਚ ਵਲਾਦੀਮੀਰ ਮਿਜ਼ਾਕ ਇਹ ਲਿਖਦੇ ਆ, ਕਿਉਂਕਿ ਉਹ ਖੁਦ ਵੀ ਉਹ ਪਾਇਲਟ ਨੇ ਜਿਨ੍ਹਾਂ ਨੇ ਇਸ ਜਹਾਜ਼ ਨੂੰ ਬਹੁਤ ਲੰਬਾ ਟਾਈਮ ਚਲਾਇਆ। ਆਪਣੀ ਕਿਤਾਬ 'ਚ ਸਭ ਤੋਂ ਪਹਿਲੀ ਚੀਜ਼ ਉਹ ਇਹ ਲਿਖਦੇ ਆ ਕਿ ਜਦੋਂ ਡੈਥ ਕਾਊਂਟ ਦਾ ਪਤਾ ਲੱਗਿਆ, ਤਾਂ ਇਸ ਜਹਾਜ਼ ਦੇ ਵਿੱਚ ਮਰਨ ਵਾਲੇ ਲੋਕਾਂ ਦੀ ਗਿਣਤੀ 200 ਤੋਂ ਜ਼ਿਆਦਾ ਸੀ। ਤਾਂ ਸਭ ਤੋਂ ਪਹਿਲੀ ਪ੍ਰੋਬਲਮ ਇੱਥੇ ਹੀ ਸ਼ੁਰੂ ਹੋ ਜਾਂਦੀ ਹੈ ਇਸ ਜਹਾਜ਼ ਦੇ ਨਾਲ। ਅੱਗੇ ਉਹ ਇਹ ਲਿਖਦੇ ਆ ਕਿ ਇਸ ਜਹਾਜ਼ ਦੀ ਫੁੱਲ ਕਪੈਸਿਟੀ ਜਿਹੜੀ ਮੈਕਸਿਮਮ ਆ, ਮੈਕਸਿਮਮ ਦਾ ਮਤਲਬ ਆ ਕਿ ਤੁਸੀਂ ਉਸ ਤੋਂ ਉੱਪਰ ਨਹੀਂ ਕਰ ਸਕਦੇ, ਇਸ ਤੋਂ ਥੱਲੇ ਰੱਖੋਗੇ ਤਾਂ ਬੈਟਰ ਰਹੋਗੇ। ਇਹ ਵੀ ਬਿਲਕੁਲ ਤੁਸੀਂ ਉਹਨੂੰ ਜਹਾਜ਼ ਨੂੰ ਉਹਦੀ ਲਿਮਿਟ ਤੱਕ ਲੈ ਕੇ ਜਾ ਰਹੇ ਹੋ, ਉਹਦਾ ਪੂਰਾ ਜ਼ੋਰ ਲਵਾ ਰਹੇ ਹੋ, ਉਹ ਹੈਗੀ ਆ 180 ਬੰਦਿਆਂ ਦੀ। ਤੇ ਕਦੇ ਵੀ ਟੂਪੋਲੋਵ TU-154 ਕਦੇ ਵੀ ਕਿਸੇ ਵੀ ਫਲਾਈਟ ਦੇ ਵਿੱਚ ਆਪਣੀ ਪੂਰੀ ਇਤਿਹਾਸ ਦੇ ਵਿੱਚ 180 ਸਵਾਰੀਆਂ ਨੂੰ ਲੈ ਕੇ ਨਹੀਂ ਉੱਡੇ, ਕਿਉਂਕਿ ਇਹ weight ਬਹੁਤ ਜ਼ਿਆਦਾ ਮੰਨਿਆ ਜਾਂਦਾ ਜਹਾਜ਼ ਦੇ ਲਈ। ਪਰ ਜਦੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 200 ਤੋਂ ਉੱਪਰ ਆ, ਤਾਂ ਪਹਿਲਾ ਜਿਹੜਾ ਉਹ ਰੈੱਡ ਸਿਗਨਲ ਸੀਗਾ ਦਿਮਾਗ ਦੇ ਵਿੱਚ ਪਾਇਲਟਾਂ ਦੇ, ਇਹ ਵੱਜਿਆ ਕਿ ਇਹ ਜਹਾਜ਼ ਬਹੁਤ ਜ਼ਿਆਦਾ weight ਲੈ ਕੇ ਉੱਡ ਰਿਹਾ ਸੀਗਾ। ਅਗਲੀ ਚੀਜ਼ ਜਿਹੜੀ ਦਿਲਚਸਪ ਸੀਗੀ, ਸਿਰਫ ਕੁਝ ਹਫ਼ਤੇ ਪਹਿਲਾਂ ਹੀ ਇਸ ਕੰਪਨੀ ਨੇ, ਜਹਾਜ਼ ਦੀ ਇਸ ਕੰਪਨੀ ਨੇ ਕਿਉਂ ਆਪਣੇ ਜਿਹੜੇ ਜਹਾਜ਼ਾਂ ਦੀ ਕਪੈਸਿਟੀ ਸੀਗੀ weight ਲੈ ਕੇ ਜਾਣ ਦੀ, ਉਸ ਤੋਂ ਪਹਿਲਾਂ 70 ਟਨ ਹੁੰਦੀ ਸੀਗੀ, ਇੱਕਦਮ ਹੀ ਉਹਨੂੰ ਵਧਾ ਕੇ 86.5 ਟਨ ਕਰਤਾ, ਮਤਲਬ 86.5 ਟਨ ਕਰਤਾ। ਮਤਲਬ 70 ਟਨ ਤੋਂ ਇੱਕਦਮ 16 ਟਨ ਵਧਾਤੇ ਉਹਦੇ 'ਚ, ਤੇ ਬਿਨਾਂ ਪਾਇਲਟਾਂ ਦੇ ਨਾਲ ਮਤਲਬ ਉਹਦਾ ਜ਼ਿਕਰ ਕੀਤੇ, ਬਿਨਾਂ ਪਾਇਲਟਾਂ ਦੀ ਸਲਾਹ ਲਏ, ਬਿਨਾਂ ਕੋਈ ਵੀ ਟੈਸਟ ਕੀਤੇ ਉਸ ਜਹਾਜ਼ ਦੇ, ਸਿੱਧੀ ਉਹਦੀ ਕਪੈਸਿਟੀ ਨੂੰ ਇੰਨਾ ਜ਼ਿਆਦਾ ਵਧਾ ਦਿੱਤਾ ਗਿਆ। ਸਿਰਫ ਕਾਰਨ ਕੀ? ਕਿਉਂਕਿ ਜ਼ਿਆਦਾ ਟਿਕਟਾਂ ਵਿਕਣਗੀਆਂ, ਜ਼ਿਆਦਾ ਲੋਕ ਉਹਦੇ ਵਿੱਚ ਬੈਠਣਗੇ ਤਾਂ ਜ਼ਿਆਦਾ ਕੰਪਨੀ ਨੂੰ ਮੁਨਾਫਾ ਹੋਊਗਾ। ਅਗਲੀ ਚੀਜ਼ ਜਿਹੜੀ ਦਿਲਚਸਪ ਸੀਗੀ, ਉਹ ਸੀਗੀ 200 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੁੰਦੀ ਆ, ਉਹਨਾਂ ਦੇ ਵਿੱਚੋਂ ਮਰਨ ਵਾਲਿਆਂ ਦੇ ਵਿੱਚ 52 ਬੱਚੇ ਸੀਗੇ। 52 ਬੱਚੇ ਇਸ ਕਰਕੇ ਸੀ ਕਿਉਂਕਿ ਜਦੋਂ ਇਹ ਜਹਾਜ਼ ਕਾਰਸ਼ੀ ਤੋਂ ਊਫਾ ਦੇ ਲਈ ਉੱਡਦਾ ਤੇ ਊਫਾ ਤੋਂ ਉਹਨੇ ਜਾਣਾ ਵਾ ਲੈਨਿਨਗਰਾਦ, ਜਿਹਨੂੰ ਕਦੇ ਸਟਾਲਿਨਗਰਾਦ ਵੀ ਬੋਲਿਆ ਗਿਆ ਵਿਚਕਾਰ ਟਾਈਮ, ਫਿਰ ਲੈਨਿਨਗਰਾਦ ਬੋਲਿਆ ਗਿਆ। ਤੇ ਲੈਨਿਨਗਰਾਦ ਜਿਹੜਾ ਕਿ ਪਹਿਲਾਂ ਸੈਂਟ ਪੀਟਰਸਬਰਗ ਸੀਗਾ, ਰਸ਼ੀਆ ਦੇ ਸਭ ਤੋਂ ਮਸ਼ਹੂਰ ਜ਼ਾਰ ਪੀਟਰ ਦੇ ਨਾਮ ਦੇ ਉੱਪਰ ਉਹਨੇ ਇਹ ਸ਼ਹਿਰ ਨੂੰ ਵਸਾਇਆ। ਅੱਜ ਇਹਨੂੰ ਸੈਂਟ ਪੀਟਰਸਬਰਗ ਕਿਹਾ ਜਾਂਦਾ। ਯੂਰਪ ਦਾ ਇੱਕ ਬਹੁਤ ਹੀ ਮਸ਼ਹੂਰ ਸ਼ਹਿਰ ਹੈਗਾ ਇਹ। ਤੇ ਇਹ ਕਿਉਂਕਿ ਸਕੂਲਾਂ ਦੀਆਂ ਛੁੱਟੀਆਂ ਸੀ ਉਜ਼ਬੇਕਿਸਤਾਨ ਦੇ ਵਿੱਚ, ਤਾਂ ਬਹੁਤ ਸਾਰੇ ਬੱਚੇ ਉੱਥੇ ਉਜ਼ਬੇਕਿਸਤਾਨ ਤੋਂ ਪੀਟਰਸਬਰਗ ਜਾ ਰਹੇ ਸੀ। ਉਸ ਟਾਈਮ ਦਾ ਲੈਨਿਨਗਰਾਦ ਸੀਗਾ ਇਹ। ਤੇ ਹੁਣ ਜਿਵੇਂ ਆਪਾਂ ਦੇਖਿਆ ਆਪਣੇ ਬੱਸਾਂ ਵਾਲੇ ਸਵਾਰੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਚੜਾਉਂਦੇ ਆ, ਤਾਂ ਇਹੀ ਹਾਲ ਉਸ ਟਾਈਮ ਦੇ ਉੱਪਰ ਇਸ ਕੰਪਨੀ ਦਾ ਸੀਗਾ। ਤੇ ਉਸ ਛੁੱਟੀਆਂ ਦੇ ਸੀਜ਼ਨ ਨੂੰ ਭਨਾਉਣ ਲਈ, ਹੋਰ ਜ਼ਿਆਦਾ ਮੁਨਾਫਾ ਕਮਾਉਣ ਦੇ ਲਈ ਇਹਦੀ ਕਪੈਸਿਟੀ ਨੂੰ 70 ਟਨ ਤੋਂ 86.5 ਟਨ ਕੀਤਾ ਗਿਆ। ਤੇ ਇਸ ਜਹਾਜ਼ ਦੇ ਵਿੱਚ ਉਸ ਦਿਨ ਬੈਠਣ ਵਾਲੇ ਸਵਾਰੀਆਂ ਦੀ ਹਾਲਤ ਅਸਲ ਦੇ ਵਿੱਚ ਇਹ ਸੀਗੀ ਕਿ ਜਿਹੜੇ ਛੋਟੀ ਉਮਰ ਦੇ ਬੱਚੇ ਸੀ, ਉਹਨਾਂ ਨੂੰ ਇੱਕ ਸੀਟ ਦੇ ਉੱਪਰ ਦੋ ਦੋ ਬੱਚਿਆਂ ਨੂੰ ਬਿਠਾਇਆ ਗਿਆ ਤੇ ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਦੇ ਮਾਪੇ ਦੀ ਗੋਦੀ ਦੇ ਵਿੱਚ ਬਿਠਾਇਆ। ਉਸ ਰਾਤ ਨੂੰ, 10 ਜੁਲਾਈ 1985 ਦੀ ਰਾਤ ਨੂੰ, ਇਹ ਜਹਾਜ਼ ਇਸ ਹਾਲਤ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਬੱਸ ਦੀ ਤਰ੍ਹਾਂ ਤੁੰਨਿਆ ਹੋਇਆ ਸੀਗਾ ਤੇ ਜਦੋਂ ਇਹਨੇ ਟੇਕ ਆਫ ਕੀਤਾ। ਵਲਾਦੀਮੀਰ ਮਿਜ਼ਾਕ ਅੱਗੇ ਲਿਖਦੇ ਆ ਆਪਣੀ ਉਸ ਕਿਤਾਬ ਦੇ ਵਿੱਚ ਕਿ ਹੁਣ ਆਉਂਦੇ ਆ ਕਿ ਉਸ ਦਿਨ ਹੋਇਆ ਕੀ। ਅਗਲਾ ਧਿਆਨ ਉਹਨਾਂ ਦਾ ਇਸ ਚੀਜ਼ ਵੱਲ ਜਾਂਦਾ ਕਿ ਜਿਹੜੀ ਫਲਾਈਟ ਨੇ 6:30 ਵਜੇ ਕਾਰਸ਼ੀ ਤੋਂ ਉੱਡਣਾ ਸੀਗਾ, ਊਫਾ ਜਾਣਾ ਸੀ, ਊਫਾ ਤੋਂ ਸੈਂਟ ਪੀਟਰਸਬਰਗ ਜਾਣਾ ਸੀ, ਉਹ ਫਲਾਈਟ ਉੱਡਦੀ ਆ ਰਾਤ ਨੂੰ 11 ਵਜੇ। ਤਾਂ ਹੁਣ ਉਹਦਾ ਕਾਰਨ ਕੀ ਆ, ਵਿਚਕਾਰ ਸਭ ਕੁਝ ਕੀ ਹੁੰਦਾ? ਤਾਂ ਵਿਚਕਾਰ ਇਹ ਸਭ ਕੁਝ ਹੋਇਆ ਕਿ ਜਿਹੜੇ ਇਹਦੇ ਕ੍ਰਿਊ ਮੈਂਬਰ ਹੈਗੇ ਆ, ਓਲੇਗ ਬੇਲਿਆਸੇਵ ਤੇ ਉਹਨਾਂ ਦੀ ਪੂਰੀ ਟੀਮ, ਉਹ ਇੱਕ ਰਾਤ ਪਹਿਲਾਂ ਹੀ ਇਸੇ ਮਤਲਬ ਰਿਟਰਨ ਫਲਾਈਟ ਦੇ ਉੱਪਰ ਆਈ ਆ ਸੈਂਟ ਪੀਟਰਸਬਰਗ ਤੋਂ। ਪਹਿਲਾਂ ਉਹ ਆਏ ਊਫਾ, ਊਫਾ ਤੋਂ ਆਏ ਕਾਰਸ਼ੀ, ਤੇ ਕਾਰਸ਼ੀ ਕਿਉਂਕਿ ਬਿਲਕੁਲ ਇੱਕ ਨਵਾਂ ਏਅਰਪੋਰਟ ਬਣਿਆ, ਉੱਥੇ ਅਸਲ ਦੇ ਵਿੱਚ ਕੁਝ ਵੀ ਨਹੀਂ ਹੈਗਾ, ਬਿਲਕੁਲ ਇੱਕ ਬੇਸਿਕ ਏਅਰਪੋਰਟ ਹੈਗਾ। ਉੱਥੋਂ ਉਹ ਬਾਅਦ ਦੇ ਵਿੱਚ ਰਾਤ ਕੱਟਣ ਲਈ ਉਜ਼ਬੇਕਿਸਤਾਨ ਦੀ ਇੱਕ ਬਹੁਤ ਵੱਡਾ ਸ਼ਹਿਰ ਹੈਗਾ ਤਾਸ਼ਕੰਦ, ਉੱਥੇ ਚਲੇ ਜਾਂਦੇ ਆ। ਅਗਲੇ ਦਿਨ ਹੀ ਇਸ ਫਲਾਈਟ ਨੇ ਵਾਪਸ ਜਾਣਾ 6:30 ਵਜੇ। ਤਾਂ ਹੁਣ ਇਹ ਪੂਰਾ ਦਾ ਪੂਰਾ ਕਰਿਊ ਜਿਹੜਾ ਇੱਕ ਲੰਬੇ ਸਫ਼ਰ ਤੋਂ ਬਾਅਦ ਆਇਆ ਵਾ, ਹੁਣ ਇਹ 6 ਵਜੇ ਸਵੇਰੇ ਤਾਸ਼ਕੰਦ ਤੋਂ ਚੱਲਦੇ ਆ, 6 ਵਜੇ ਇਹ ਕਾਰਸ਼ੀ ਪਹੁੰਚ ਜਾਂਦੇ ਆ, ਕਿਉਂਕਿ 6:30 ਵਜੇ ਇਹਨਾਂ ਨੇ ਵਾਪਸ ਜਹਾਜ਼ ਨੂੰ ਸੈਂਟ ਪੀਟਰਸਬਰਗ ਲੈ ਕੇ ਜਾਣਾ। ਪਰ ਹੁਣ ਹੁੰਦਾ ਕੀ ਆ, ਕਿਉਂਕਿ ਉਹ ਇੱਕ ਮਾਰੂਥਲ ਰੇਗਿਸਤਾਨ ਦਾ ਏਰੀਆ ਵਾ, ਤਾਂ ਉੱਥੇ ਜਿਹੜੇ ਉਹ ਡਸਟ ਸਟਾਰਮ ਆ, ਸੈਂਡ ਸਟਾਰਮ ਕਹਿੰਦੇ ਆ ਕਿ ਉਹ ਮਿੱਟੀ ਦੇ ਹਨੇਰੀਆਂ ਚੱਲਦੀਆਂ ਜਿਹੜੀਆਂ ਬਹੁਤ ਜ਼ਿਆਦਾ ਹਨੇਰੀਆਂ ਆਉਂਦੀਆਂ ਨੇ, ਜਿਹਦੇ ਨਾਲ ਦਿਖਣਾ ਬੰਦ ਹੋ ਜਾਂਦਾ। ਤਾਂ ਕਿਉਂਕਿ ਜਹਾਜ਼ ਨੂੰ ਇਹਨਾਂ ਹਾਲਾਤਾਂ 'ਚ ਉਡਾਇਆ ਨਹੀਂ ਜਾ ਸਕਦਾ, ਤਾਂ ਜਿਹੜੀ ਉਹ ਫਲਾਈਟ ਹੈਗੀ ਆ ਉਹ ਬਹੁਤ ਜ਼ਿਆਦਾ ਡਿਲੇ ਹੁੰਦੀ ਆ। ਤੇ ਇਹ ਪਾਇਲਟ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਇੱਕ ਲੰਬੀ ਫਲਾਈਟ ਤੋਂ ਵਾਪਸ ਆਈ ਆ, ਤੇ ਹੁਣ ਇਹ ਮਜਬੂਰ ਨੇ ਉੱਥੇ ਸਿਰਫ ਵੇਟ ਕਰਦੇ ਰਹਿਣ ਲਈ। ਅਗਲੀ ਚੀਜ਼ ਜਿਹੜੀ ਹੁੰਦੀ ਹੈ ਉਹ ਹੈਗਾ ਕਾਰਸ਼ੀ ਦਾ ਏਅਰਪੋਰਟ। ਇਹ ਇੱਕ ਸੋਵੀਅਤ ਟੀਮ ਹੈਗੀ ਆ, ਇਹਨਾਂ ਨੂੰ ਆਦਤ ਹੈਗੀ ਆ ਬਹੁਤ ਠੰਡੇ ਟੈਂਪਰੇਚਰ ਦੇ ਵਿੱਚ ਰਹਿਣ ਦੀ, -30 -40 ਡਿਗਰੀ ਟੈਂਪਰੇਚਰ ਦੇ ਵਿੱਚ ਇਹ ਪੂਰੀ ਦੀ ਪੂਰੀ ਟੀਮ ਮਤਲਬ ਪਲੀ ਬੜੀ ਆ, ਵੱਡੇ ਹੋਏ ਆ। ਪਰ ਜਿੱਥੇ ਹੁਣ ਇਹਨਾਂ ਨੂੰ ਬੈਠ ਕੇ ਵੇਟ ਕਰਨੀ ਪੈ ਰਹੀ ਆ, ਉਜ਼ਬੇਕਿਸਤਾਨ ਮਾਰੂਥਲ ਦਾ ਏਰੀਆ, ਉੱਥੇ ਉਸ ਦਿਨ ਟੈਂਪਰੇਚਰ 40 ਡਿਗਰੀ ਤੋਂ ਵੀ ਜ਼ਿਆਦਾ ਸੀ। ਸਵੇਰ ਤੋਂ ਹੀ ਇਹ ਸ਼ੁਰੂ ਹੋ ਗਿਆ ਇੰਨਾ ਜ਼ਿਆਦਾ ਟੈਂਪਰੇਚਰ। ਤੇ ਅਗਲੀ ਚੀਜ਼ ਇਹ ਆ, ਇਹ ਜਿਹੜਾ ਏਅਰਪੋਰਟ ਬਣਿਆ ਇਹ ਬਿਲਕੁਲ ਇੱਕ ਨਵਾਂ ਬੇਸਿਕ ਏਅਰਪੋਰਟ ਸੀਗਾ। ਇੱਥੇ ਨਾ ਤਾਂ ਕਿਤੇ ਬਹਿਣ ਖੜਨ ਨੂੰ ਵੀ ਕੋਈ ਜਗ੍ਹਾ ਨਹੀਂ ਸੀ। ਤਾਂ ਜਿੰਨਾ ਵੀ ਟਾਈਮ ਇਹਨਾਂ ਸਾਰੇ ਲੋਕਾਂ ਨੇ ਵੇਟ ਕੀਤਾ, ਪੂਰੀ ਟੀਮ ਨੇ, ਪਾਇਲਟਾਂ ਨੇ, ਥੱਕੇ ਹੋਏ ਪਾਇਲਟਾਂ ਨੇ, ਉੱਥੇ ਇੱਕ ਬਹੁਤ ਛੋਟੇ ਕਮਰੇ, 2 ਜਾਂ 3 ਕਮਰੇ ਸੀਗੇ, ਉੱਥੇ ਕੋਈ ਏਸੀ ਵੀ ਨਹੀਂ ਸੀਗੀ ਉਸ ਟਾਈਮ ਦੇ ਉੱਪਰ, ਸਿਰਫ ਪੱਖੇ ਸੀ। ਸਵਾਰੀਆਂ ਵੀ ਉੱਥੇ ਹੀ ਬੈਠੀਆਂ ਤੇ ਜਿਹੜੇ ਪਾਇਲਟ ਸੀ ਇਹ ਵੀ ਉੱਥੇ ਹੀ ਬੈਠੇ ਰਹੇ। ਜਿਹੜੇ ਜਹਾਜ਼ ਨੇ 6:30 ਦੇ ਉੱਪਰ ਚੱਲ ਪੈਣਾ ਸੀ, ਉਹ ਜਹਾਜ਼ ਲਗਭਗ ਪੂਰੇ 12 ਘੰਟੇ ਤੋਂ ਬਾਅਦ 6:18 ਸ਼ਾਮ ਨੂੰ ਉੱਡਦਾ ਵਾ ਕਾਰਸ਼ੀ ਤੋਂ, ਤੇ ਕਾਰਸ਼ੀ ਤੋਂ ਪਹੁੰਚਦਾ ਵਾ ਊਫਾ। ਇਹ ਵੀ ਉਜ਼ਬੇਕਿਸਤਾਨ ਦੇ ਵਿੱਚ ਹੀ। ਪਰ ਹੁਣ ਜਿਹੜਾ ਇੱਕ ਟਾਈਮ ਸੀ ਉਹ 12 ਘੰਟੇ ਦਾ, ਜਿਹੜਾ ਉਹ ਪਾਇਲਟਾਂ ਦਾ ਟਾਈਮ ਸੀ, ਕਿਉਂਕਿ ਨਾ ਤਾਂ ਉਹ ਸੌਂ ਸਕਦੇ ਆ ਓਨੇ ਟਾਈਮ ਦੇ ਵਿੱਚ, ਕਿਉਂਕਿ ਇੱਕ ਪਹਿਲੀ ਗੱਲ ਤਾਂ ਇਹ ਆ ਕਿਉਂਕਿ ਹੁਣ ਡਿਊਟੀ ਦੇ ਉੱਪਰ ਨੇ, ਕਿਸੇ ਵੀ ਟਾਈਮ ਉਹਨਾਂ ਨੂੰ ਆਰਡਰ ਹੋ ਸਕਦਾ ਕਿ ਜਹਾਜ਼ ਨੂੰ ਆਪਣੇ ਨੂੰ ਲੈ ਕੇ ਉੱਡ ਸਕਦੇ ਹੋ, ਤਾਂ ਇਸ ਕਰਕੇ ਨਾ ਤਾਂ ਉਹ ਪ੍ਰੋਪਰ ਹੁਣ ਰੈਸਟ ਵਿੱਚ ਨੇ।
ਅਗਲੀ ਚੀਜ਼ ਇਹ ਆ, ਇੰਨੀ ਜ਼ਿਆਦਾ ਗਰਮੀ ਬਰਦਾਸ਼ਤ ਤੋਂ ਬਾਹਰ ਦੀ, ਸਿਰਫ ਦੋ ਜਾਂ ਤਿੰਨ ਕਮਰੇ ਜਿੱਥੇ 200 ਤੋਂ ਜ਼ਿਆਦਾ ਸਵਾਰੀਆਂ ਨੇ ਤੇ ਵਿੱਚ ਹੀ ਇਹ ਪੂਰੀ ਦੀ ਪੂਰੀ ਟੀਮ ਆ, ਕਰਿਊ ਵਾਲੇ, ਪਾਇਲਟ ਤੇ ਹੋਰ ਸਾਰੇ ਉਹਨਾਂ ਦੇ ਨਾਲ ਦੇ। ਉੱਥੇ ਨਾ ਤਾਂ ਕੋਈ ਬੈਠਣ ਦੀ ਸੁਵਿਧਾ, ਨਾ ਕੋਈ ਖੜਨ ਬਹਿਣ ਦੀ ਕੋਈ ਸੁਵਿਧਾ, ਨਾ ਉੱਥੇ ਕੋਈ ਪ੍ਰੋਪਰ ਏਸੀ ਹੈਗੇ ਆ। ਤਾਂ ਇੱਕ ਟੀਮ ਜਿਹੜੀ ਇੱਕ ਦਿਨ ਪਹਿਲੇ ਇੱਕ ਲੰਬੀ ਫਲਾਈਟ ਲੈ ਕੇ ਆਈ ਆ, ਰਾਤ ਨੂੰ ਲੇਟ ਆਏ ਆ, 12 ਘੰਟੇ ਉਹ ਲਗਾਤਾਰ ਇਸ ਮਾਹੌਲ ਦੇ ਵਿੱਚ ਰਹਿੰਦੇ ਆ, ਇੰਨੀ ਗਰਮੀ ਦੇ ਵਿੱਚ। ਦੂਸਰਾ, ਜਿਨ੍ਹਾਂ ਨੂੰ ਗਰਮੀ ਦੀ ਇੰਨੀ ਜ਼ਿਆਦਾ ਆਦਤ ਨਹੀਂ। ਪਰ ਹੁਣ ਸ਼ਾਇਦ ਉਹ ਦਿਨ ਉਹਨਾਂ ਦੇ ਲਈ ਵੈਸੇ ਹੀ ਸਭ ਕੁਝ ਹੀ ਗਲਤ ਹੋ ਰਿਹਾ ਸੀ। ਜਦੋਂ ਕੁਝ ਟਾਈਮ ਤੋਂ ਬਾਅਦ, ਅੱਧੇ ਘੰਟੇ ਤੋਂ ਬਾਅਦ ਊਫਾ ਪਹੁੰਚਦੇ ਆ, ਉੱਥੇ ਜਾ ਕੇ ਹੁਣ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਫਾਈਨਲੀ ਇੱਥੋਂ ਅਸੀਂ ਛੇਤੀ ਫਲਾਈਟ ਅਗਲੀ ਲਵਾਂਗੇ ਤੇ ਸੈਂਟ ਪੀਟਰਸਬਰਗ ਰਾਤ ਨੂੰ ਪਹੁੰਚ ਜਾਂਗੇ ਤੇ ਉੱਥੇ ਜਾ ਕੇ ਆਰਾਮ ਕਰਾਂਗੇ। ਪਰ ਇਹ ਚੀਜ਼ ਨਹੀਂ ਹੁੰਦੀ। ਊਫਾ ਜਾ ਕੇ ਕੋਈ ਟੈਕਨੀਕਲ ਪ੍ਰੋਬਲਮਸ ਹੁੰਦੀਆਂ ਨੇ, ਜਿਹਦੇ ਕਰਕੇ ਉਹ ਕਹਿੰਦੇ ਕਿ ਤੁਹਾਡਾ ਜਹਾਜ਼ ਇੱਥੋਂ ਨਹੀਂ ਉੱਡੂਗਾ। ਰਨਵੇ ਦੇ ਉੱਪਰ ਜਾਂ ਉਹਨਾਂ ਨੂੰ ਆਪ ਨੂੰ ਊਫਾ ਦੇ ਏਅਰਪੋਰਟ ਦੇ ਉੱਪਰ ਕੋਈ ਪ੍ਰੋਬਲਮ ਚੱਲ ਰਹੀ ਹੈ। ਤਾਂ ਫੇਰ ਇੱਕ ਵਾਰ ਉਹੀ ਚੀਜ਼ ਹੁੰਦੀ ਆ, ਉੱਥੋਂ ਉਹਨਾਂ ਦੇ ਜਹਾਜ਼ ਤੇ ਉਡਾਣ ਦੀ ਜਿਹੜੀ ਦੇਰੀ ਹੈ ਉਹ ਫੇਰ ਵੱਧਦੀ ਆ। ਉੱਥੋਂ ਜਹਾਜ਼ ਨੂੰ ਫਾਈਨਲੀ ਕਲੀਅਰੈਂਸ ਮਿਲਦੀ ਆ ਸੈਂਟ ਪੀਟਰਸਬਰਗ, ਉਸ ਟਾਈਮ ਦਾ ਲੈਨਿਨਗਰਾਦ, ਜਾਣ ਦੇ ਲਈ ਰਾਤ ਨੂੰ 11 ਵਜੇ। ਤਾਂ ਹੁਣ ਆਪਾਂ ਸਮਝ ਸਕਦੇ ਹਾਂ, ਜਿਹੜੀ ਇੱਕ ਫਲਾਈਟ ਅਸਲ ਦੇ ਵਿੱਚ 6:30 ਉੱਡਣੀ, ਉਹ ਰਾਤ ਦੇ 11 ਵੱਜ ਚੁੱਕੇ ਆ। 12 ਘੰਟੇ, 5 17, 17 ਘੰਟੇ ਉਹ ਪਾਇਲਟ ਉਸੇ ਹਾਲਤ ਦੇ ਵਿੱਚ ਮਤਲਬ ਜੱਦੋ-ਜਹਿਦ ਕਰ ਰਹੇ, ਤਾਂ ਉਹਨਾਂ ਦੀ ਹਾਲਤ ਕੀ ਹੋਊਗੀ? ਉਹ ਬੁਰੀ ਤਰ੍ਹਾਂ ਨਾਲ ਥੱਕੇ ਹੋਣਗੇ, ਸਵਾਰੀਆਂ ਬੁਰੀ ਤਰ੍ਹਾਂ ਨਾਲ ਥੱਕੀਆਂ ਹੋਣਗੀਆਂ। ਤਾਂ ਫਾਈਨਲੀ ਰਾਤ ਦੇ 11 ਵਜੇ ਜਦੋਂ ਇਹ ਫਲਾਈਟ 5143 ਊਫਾ ਤੋਂ ਉੱਡਦੀ ਆ ਲੈਨਿਨਗਰਾਦ ਵੱਲ, ਤਾਂ ਓਲੇਗ ਬੇਲੀਆਸੇਵ 5000 ਮੀਟਰ ਦੀ ਉਚਾਈ ਦੇ ਉੱਪਰ ਜਾ ਕੇ ਜਿਹੜਾ ਪਲੇਨ ਹੈਗਾ ਉਹਨੂੰ ਆਟੋ ਪਾਇਲਟ ਤੇ ਲਾ ਦਿੰਦੇ ਆ। ਪਰ ਹਾਲੇ ਇਸ ਪਲੇਨ ਨੇ 6000 ਮੀਟਰ ਹੋਰ ਉੱਪਰ ਜਾਣਾ, ਪਰ ਹੁਣ ਕਿਉਂਕਿ ਉਹ ਮੇਨ ਏਰੀਆ ਜਿਹੜਾ ਰਸ਼ ਵਾਲਾ ਉਹ ਲੰਘ ਚੁੱਕੇ ਆ, ਤਾਂ ਆਟੋ ਪਾਇਲਟ ਦੇ ਉੱਪਰ ਜਹਾਜ਼ ਨੂੰ ਲਾ ਦਿੰਦੇ ਆ। ਤੇ ਉਸ ਤੋਂ ਬਾਅਦ ਦੋਨੇ ਪਾਇਲਟ, ਕਿਉਂਕਿ ਉਹਨਾਂ ਦੀ ਹਾਲਤ ਬੁਰੀ ਹੁੰਦੀ ਆ, ਜਹਾਜ਼ ਦੇ ਅੰਦਰ ਬੈਠਦੇ ਆ, ਏਅਰ ਕੰਡੀਸ਼ਨ ਲੱਗਿਆ ਹੁੰਦਾ, ਹੈਗੇ ਤਾਂ ਇਨਸਾਨ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਉਸੇ ਟਾਈਮ ਨੀਂਦ ਆ ਜਾਂਦੀ ਹੈ ਤੇ ਸਾਰੀਆਂ ਸਵਾਰੀਆਂ ਵੀ ਜਹਾਜ਼ ਦੀਆਂ ਸੌਂ ਜਾਂਦੀਆਂ। ਹੁਣ ਜਹਾਜ਼ ਆਟੋ ਪਾਇਲਟ ਦੇ ਉੱਪਰ ਲੱਗਿਆ ਹੋਇਆ ਤੇ ਪਰ ਹਾਲੇ ਉਹਨੇ 6500 ਮੀਟਰ ਹੋਰ ਉੱਪਰ ਜਾਣਾ ਵਾ। ਪਰ ਹੁਣ ਇੱਥੇ ਪ੍ਰੋਬਲਮ ਕੀ ਹੁੰਦੀ ਆ? ਜਿਹੜਾ ਜਹਾਜ਼ ਦੀ ਮੈਕਸਿਮਮ ਕਪੈਸਿਟੀ 70 ਟਨ ਦੀ ਆ, ਹੁਣ ਉਹ ਜਹਾਜ਼ 86.5 ਟਨ ਲੈ ਕੇ ਉੱਡ ਰਿਹਾ। ਜਹਾਜ਼ ਦੀ ਸਪੀਡ ਜਿਉਂ-ਜਿਉਂ ਉੱਪਰ ਨੂੰ ਜਾ ਰਿਹਾ ਵਾ, ਉਹ ਜਹਾਜ਼ ਦੀ ਸਪੀਡ ਘਟਦੀ ਜਾ ਰਹੀ ਆ। 400 ਕਿਲੋਮੀਟਰ ਪਰ ਆਰ ਦੇ ਉੱਪਰ ਉਹਦੀ ਸਪੀਡ ਆ ਜਾਂਦੀ ਹੈ, ਜਿਹੜੀ ਕਿ ਉਹਦੀ ਨਾਰਮਲ ਸਪੀਡ ਹੋਣੀ ਚਾਹੀਦੀ ਹੈ 650 ਕਿਲੋਮੀਟਰ ਪਰ ਘੰਟਾ, ਪ੍ਰਤੀ ਘੰਟਾ। ਉਹਦੀ ਮਿਨੀਮਮ ਜਿਹੜੀ ਰਹਿਣੀ ਚਾਹੀਦੀ ਹੈ, ਜਿਸ ਤੋਂ ਥੱਲੇ ਜਹਾਜ਼ ਨੂੰ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਣਗੀਆਂ, ਉਹ ਹੈਗੀ ਹੈ 400 ਕਿਲੋਮੀਟਰ। ਹੁਣ ਜਹਾਜ਼ 400 ਕਿਲੋਮੀਟਰ ਦੀ ਸਪੀਡ ਦੇ ਉੱਪਰ ਆ ਗਿਆ। ਕਿਉਂ? ਕਿਉਂਕਿ ਇੱਕ ਤਾਂ ਉੱਪਰ ਵੱਲ ਨੂੰ ਜਾ ਰਿਹਾ, ਹਾਲੇ ਹੋਰ ਉਹਨੇ ਉਚਾਈ ਗੇਨ ਕਰਨੀ, ਉਹ ਸਿੱਧਾ ਉੱਪਰ ਵੱਲ ਜਾ ਰਿਹਾ, ਪਰ ਉਹਦਾ weight ਇੰਨਾ ਕੁ ਜ਼ਿਆਦਾ ਆ ਜਿਹਦੇ ਨਾਲ ਉਹਦੇ ਇੰਜਣਾਂ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਲੱਗ ਰਿਹਾ। ਜਦੋਂ ਹੁਣ ਜਹਾਜ਼ ਦਾ ਜ਼ੋਰ ਲੱਗਣਾ ਸਟਾਰਟ ਹੁੰਦਾ, ਤਾਂ ਜਿਵੇਂ ਆਪਾਂ ਨਾਰਮਲ ਗੱਡੀਆਂ ਦੇ ਨਾਲ ਹੁੰਦਾ ਜਾਂ ਸਕੂਟਰਾਂ ਦੇ ਨਾਲ ਹੁੰਦਾ, ਉਹੀ ਚੀਜ਼ ਹੈ, ਕਿਉਂਕਿ ਹੈ ਤਾਂ ਮਸ਼ੀਨ ਆ।
ਤਾਂ ਜਹਾਜ਼ ਦੇ ਵਿੱਚ ਬਹੁਤ ਜ਼ਿਆਦਾ ਜਰਕਿੰਗ ਸ਼ੁਰੂ ਹੁੰਦੀ। ਉਹ ਜਰਕਿੰਗ ਪਾਇਲਟਸ ਨੂੰ ਉਠਾਉਂਦੀ ਆ ਉਹਨਾਂ ਦੀ ਨੀਂਦ ਤੋਂ। ਪੂਰੀ ਤਰ੍ਹਾਂ ਦੇ ਨਾਲ ਥੱਕੇ ਹੋਏ ਪਾਇਲਟ, 17 ਘੰਟੇ ਦੀ ਉਹਨਾਂ ਦੀ ਥਕਾਵਟ, ਹੁਣੇ ਉਹ ਸੁੱਤੇ ਆ ਤੇ ਜਦੋਂ ਇੱਕਦਮ ਹੀ ਉਹ ਉੱਠਦੇ ਆ ਤਾਂ ਉਹਨਾਂ ਦੀ ਬਾਡੀ ਤੇ ਉਹਨਾਂ ਦਾ ਦਿਮਾਗ, ਤੁਸੀਂ 2 ਮਿੰਟ ਦੇ ਲਈ ਚਾਹੇ ਵੀਡੀਓ ਪੌਜ਼ ਕਰਕੇ ਉਸ ਸਿਚੁਏਸ਼ਨ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਇੱਕਦਮ ਉਹਨਾਂ ਨੂੰ ਏਸੀ ਦੀ ਠੰਡੀ ਹਵਾਈ ਤੇ ਉਹ ਇੱਕਦਮ ਹੀ ਕਿੰਨੀ ਗੂੜ੍ਹੀ ਨੀਂਦ ਵਿੱਚ ਹੋਣੇ ਆ, ਤੇ ਜਦੋਂ ਹੀ ਉਹ ਇੱਕਦਮ ਉੱਠੇ ਆ ਉਸ ਤੋਂ ਬਾਅਦ ਤਾਂ ਉਹਨਾਂ ਦਾ ਦਿਮਾਗ ਕਿੰਨਾ ਕੁ ਐਕਟਿਵ ਹੋਊਗਾ। ਤਾਂ ਜਿਹੜੀ ਉਹ ਜਰਕਿੰਗ ਹੁੰਦੀ ਆ, ਉਹਨੂੰ ਸਮਝ ਨਹੀਂ ਪਾਉਂਦੇ, ਉਹਨੂੰ ਮਿਸਕੈਲਕੂਲੇਟ ਕਰਦੇ ਆ, ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ। ਦੂਸਰੀ ਚੀਜ਼ ਇਹ ਆ, ਜਹਾਜ਼ ਦੇ ਵਿੱਚ ਪੈਸੇਂਜਰ ਬਹੁਤ ਜ਼ਿਆਦਾ ਆ, ਉਹਨਾਂ ਨੇ ਖੁਦ ਇਹ ਚੀਜ਼ ਨਹੀਂ ਪਤਾ ਕਿ ਜਹਾਜ਼ ਕਿਸ ਤਰ੍ਹਾਂ ਨਾਲ ਹੁਣ ਬਿਹੇਵ ਕਰੂਗਾ। ਉਹ ਜਰਕਿੰਗ ਨੂੰ ਗਲਤ ਸਮਝ ਲੈਂਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਜਿਹੜਾ ਜਹਾਜ਼ ਦਾ ਕੰਪਰੈਸਰ ਆ ਉਹ ਰੁਕ ਰਿਹਾ ਵਾ, ਉਹਦੇ ਕਾਰਨ ਤਾਂ ਕੰਪਰੈਸਰ, ਉਹਨਾਂ ਨੂੰ ਲੱਗ ਰਿਹਾ ਕਿ ਕੰਪਰੈਸਰ 'ਚ ਪ੍ਰੋਬਲਮ ਆ। ਕੰਪਰੈਸਰ ਨੂੰ ਚੱਲਦਾ ਰੱਖਣ ਦੇ ਲਈ, ਕਿਉਂਕਿ ਜੇ ਕੰਪਰੈਸਰ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਤਾਂ ਉਹਨਾਂ ਨੂੰ ਸ਼ੱਕ ਹੈਗਾ, ਡਰ ਆ ਕਿ ਦੋਨੇ ਇੰਜਣ ਰੁਕ ਜਾਣਗੇ, ਕਿਉਂਕਿ ਜਹਾਜ਼ ਨੂੰ ਪੂਰੀ ਮਤਲਬ ਜਿੰਨਾ ਉਹਦੇ 'ਚ ਵੱਧ ਤੋਂ ਵੱਧ ਜ਼ੋਰ ਆ ਓਨਾ ਲਾਇਆ ਜਾ ਰਿਹਾ। ਤਾਂ ਉਹ ਕੀ ਕਰਦੇ ਆ, ਸਪੀਡ ਨੂੰ ਸਲੋ ਕਰਦੇ ਆ। ਸਪੀਡ ਜਦੋਂ ਹੀ ਸਲੋ ਹੁੰਦੀ ਆ ਤਾਂ ਜਹਾਜ਼ ਜਿਹੜਾ ਵਾ ਉਹ ਜਿੰਨੀ ਉਚਾਈ ਆ, ਐਲਟੀਟਿਊਡ ਦੇ ਉੱਪਰ ਚਲਾ ਗਿਆ, ਉਹ ਹੌਲੀ ਹੌਲੀ ਉਹਨੂੰ ਲੂਜ਼ ਕਰਨਾ ਸਟਾਰਟ ਕਰਦਾ, ਤਾਂ ਜਹਾਜ਼ ਥੱਲੇ ਆਉਣਾ ਸ਼ੁਰੂ ਕਰਦਾ। ਇਹ ਸਭ ਕੁਝ ਕਿਵੇਂ ਪਤਾ ਲੱਗਿਆ? ਹੁਣ ਇੱਕ ਤੁਹਾਡੇ ਦਿਮਾਗ 'ਚ ਹੋ ਸਕਦਾ ਇਹ ਵੀ ਆਵੇ ਕਿ ਜਦੋਂ ਉਹਦੇ 'ਚ ਕੋਈ ਬਚਿਆ ਨਹੀਂ। ਇਹ ਸਾਰਾ ਡਾਟਾ ਜਹਾਜ਼ ਦੇ ਜਿਹੜੇ ਇਲੈਕਟ੍ਰੋਨਿਕ ਡਿਵਾਈਸਸ ਨੇ, ਇਹ ਉਹਨਾਂ ਤੋਂ ਪਤਾ ਲੱਗਿਆ। ਈਵਨ ਜਿਹੜਾ ਕਾਰਨ ਸੀ ਕਿ ਕੀ ਹੋਇਆ ਹੋਊਗਾ, ਉਹ ਸੌਂ ਗਏ ਹੋਣੇ ਆ, ਇਹ ਚੀਜ਼ ਵੀ ਅਸਲ ਦੇ ਵਿੱਚ ਵਲਾਦੀਮੀਰ ਮੇਜ਼ਾਕ ਨੇ ਇਹ ਥਿਉਰੀ ਦਿੱਤੀ ਆ, ਕਿਉਂਕਿ ਜਦੋਂ ਉਹਨਾਂ ਨੇ ਉਹ ਸਾਰਾ ਰੈਕੋਰਡ ਦੇਖਿਆ, ਕਾਕਪਿਟ ਦੀਆਂ ਆਵਾਜ਼ਾਂ ਸੁਣੀਆਂ ਤੇ ਉਸ ਤੋਂ ਬਾਅਦ ਜਹਾਜ਼ ਨੇ ਕਿਵੇਂ ਬਿਹੇਵ ਕੀਤਾ ਉਹਨਾਂ ਕੁਝ ਮਿੰਟਾਂ ਦੇ ਵਿੱਚ, ਤਾਂ ਇੰਨੇ ਸੀਨੀਅਰ ਪਾਇਲਟ, ਤਾਂ ਉਹਨਾਂ ਨੂੰ ਇਹਦਾ ਇੱਕੋ ਹੀ ਥਿਉਰੀ ਮਿਲੀ ਕਿ ਉਹ ਉਸ ਟਾਈਮ ਸੌਂ ਰਹੇ ਹੋਣਗੇ। ਤਾਂ ਹੁਣ ਜਦੋਂ ਹੀ ਉਹਨਾਂ ਨੇ ਉਹਦੀ ਸਪੀਡ ਘੱਟ ਕੀਤੀ ਤਾਂ ਜਹਾਜ਼ ਆਪਣਾ ਐਲਟੀਟਿਊਡ ਲੂਜ਼ ਕਰਨਾ ਸਟਾਰਟ ਕਰਦਾ। ਜਦੋਂ ਹੀ ਐਲਟੀਟਿਊਡ ਲੂਜ਼ ਕਰਨਾ ਸਟਾਰਟ ਕਰਦਾ ਤਾਂ ਫਿਰ ਇੱਕ ਵਾਰ, ਕਿਉਂਕਿ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਿਆ ਕਿ ਅਖੀਰਲੇ ਮਿੰਟਾਂ ਦੇ ਵਿੱਚ ਇੱਕਦਮ ਜਹਾਜ਼ ਨੂੰ ਬਹੁਤ ਤੇਜ਼ ਕੀਤਾ ਜਾ ਰਿਹਾ। ਜਦੋਂ ਹੀ ਉਹਨੂੰ ਤੇਜ਼ ਕੀਤਾ ਜਾ ਰਿਹਾ ਤਾਂ ਜਿਹੜਾ ਜਹਾਜ਼ ਆ ਉਹ ਬਹੁਤ ਜ਼ੋਰ ਨਾਲ ਝਟਕੇ ਲੈਣਾ ਸਟਾਰਟ ਕਰਦਾ। ਝਟਕਿਆਂ ਤੋਂ ਬਚਾਉਣ ਲਈ ਜਦੋਂ ਹੀ ਜਹਾਜ਼ ਦੀ ਸਪੀਡ ਨੂੰ ਘੱਟ ਕੀਤਾ ਜਾ ਰਿਹਾ ਤਾਂ ਜਹਾਜ਼ ਇੱਕਦਮ ਹੀ ਥੱਲੇ ਆਉਣਾ ਸਟਾਰਟ ਕਰ ਦਿੰਦਾ। ਇੱਕ ਬਹੁਤ ਸਿੰਪਲ ਪ੍ਰੋਬਲਮ ਸੀਗੀ ਜਿਹਦਾ ਕਿ ਇੱਕ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਉਹਨੂੰ ਬਚਾਇਆ ਜਾ ਸਕਦਾ ਸੀ, ਪਰ ਉਹਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਉਂਕਿ ਪਾਇਲਟ ਉਸ ਪ੍ਰੋਬਲਮ ਨੂੰ ਸਮਝ ਹੀ ਨਹੀਂ ਪਾਏ। ਥੋੜੇ ਟਾਈਮ ਤੋਂ ਬਾਅਦ ਹੁੰਦਾ ਕੀ ਆ, ਕਿਉਂਕਿ ਜਹਾਜ਼ ਇੰਨਾ ਕੁ ਐਕਸਟ੍ਰੀਮ ਲਿਮਿਟ ਤੱਕ ਚਲਾਇਆ ਗਿਆ, ਜਹਾਜ਼ ਦੇ ਦੋਨੇ ਇੰਜਣ ਫੇਲ ਹੋ ਜਾਂਦੇ ਆ ਤੇ ਦੋਨੇ ਇੰਜਣ ਫੇਲ ਹੋਣ ਤੋਂ ਬਾਅਦ ਜਹਾਜ਼ ਦੀ ਜਿਹੜੀ ਹੋਣੀ ਸੀਗੀ ਤੇ ਉਹਦੇ ਅੰਦਰਲੇ ਪੈਸੇਂਜਰਸ ਦੀ ਜਿਹੜੀ ਹੋਣੀ ਸੀਗੀ, ਉਹ ਪਹਿਲਾਂ ਹੀ ਤੈਅ ਹੋ ਚੁੱਕੀ ਆ। ਤੇ ਉਸ ਟਾਈਮ ਜਹਾਜ਼ ਉੱਡ ਰਿਹਾ ਸੀ ਕਿਜ਼ਲਕਮ ਰੇਗਿਸਤਾਨ ਦੇ ਉੱਪਰ, ਉਚਕੁਦੂਗ ਸ਼ਹਿਰ ਦੇ ਬਿਲਕੁਲ ਉੱਪਰ ਉੱਡ ਰਿਹਾ ਸੀ। ਤਾਂ ਇਹ ਤੀਸਰੀ ਘਟਨਾ ਉਸ ਰਾਤ ਨੂੰ ਉਚਕੁਦੂਗ ਸ਼ਹਿਰ ਦੇ ਨਾਲ ਹਮੇਸ਼ਾ ਲਈ ਜੁੜ ਗਈ। ਤਾਂ ਦੋ ਵੱਡੀਆਂ ਗਲਤੀਆਂ, ਪਰ ਪਾਇਲਟਸ ਦੀ ਗਲਤੀ ਨਹੀਂ। ਪਹਿਲੀ ਇਹ ਕਿ ਜਹਾਜ਼ ਨੂੰ ਉਹਦੀ ਕਪੈਸਿਟੀ ਤੋਂ ਬਹੁਤ ਜ਼ਿਆਦਾ ਉਡਾਇਆ ਜਾ ਰਿਹਾ ਸੀ, ਪਰ ਜੇ ਪਾਇਲਟ ਅਵੇਅਰ ਹੁੰਦੇ, ਬਹੁਤ ਐਕਟਿਵ ਹੁੰਦੇ, ਤਾਂ ਉਹ ਜਹਾਜ਼ ਨੂੰ ਥੋੜਾ ਹੋਰ ਤਰ੍ਹਾਂ ਦੇ ਨਾਲ ਮੈਨੇਜ ਕਰ ਲੈਂਦੇ। ਜਿਹੜੇ ਹਿਸਾਬ ਦੇ ਨਾਲ 5000 ਮੀਟਰ ਤੋਂ ਬਾਅਦ ਹੀ ਉਹਨਾਂ ਨੇ ਆਟੋ ਪਾਇਲਟ ਲਾ ਕੇ ਤੇ ਉਹ ਸੌਂ ਗਏ, ਉਹਨਾਂ ਨੂੰ ਨੀਂਦ ਆ ਗਈ ਬਹੁਤ ਜ਼ਿਆਦਾ ਥਕਾਵਟ ਕਾਰਨ। ਤੇ ਜਿਹੜੀ ਅਗਲੇ 6500 ਮੀਟਰ ਦੀ ਉਚਾਈ ਸੀ, ਉਹਨਾਂ ਨੇ ਇੱਕ ਬਹੁਤ ਹੀ ਨਾਰਮਲ ਸਪੀਡ ਦੇ ਉੱਪਰ ਹੀ ਤੇ ਇੱਕ ਐਂਗਲ, ਬਹੁਤ ਸਿੱਧੇ ਐਂਗਲ ਦੇ ਉੱਪਰ ਹੀ ਜਹਾਜ਼ ਨੂੰ ਚੜਨ ਦਿੱਤਾ। ਜੇ ਉਹ ਐਕਟਿਵ ਹੁੰਦੇ, ਉਹਨਾਂ ਨੂੰ ਪਤਾ ਹੋਣਾ ਸੀਗਾ ਕਿ ਜਹਾਜ਼ ਬਹੁਤ ਭਰਿਆ ਹੋਇਆ, ਇਹਨੂੰ ਬਹੁਤ ਨੀਵੇਂ ਐਂਗਲ ਦੇ ਉੱਪਰ ਉੱਪਰ ਲੈ ਕੇ ਜਾਵਾਂਗੇ ਤਾਂ ਕੋਈ ਖਾਸ ਪ੍ਰੋਬਲਮ ਨਹੀਂ ਹੋਣੀ। ਪਰ ਉਹ ਬਿਲਕੁਲ ਸਿੱਧੇ ਨਾਰਮਲ ਐਂਗਲ ਦੇ ਵਿੱਚ ਹੀ ਉੱਪਰ ਲੈ ਕੇ ਜਾਂਦੇ ਰਹੇ ਤੇ ਉਦੋਂ ਉਹ ਜਾਗੇ ਜਦੋਂ ਤੱਕ ਕਾਫੀ ਕੁਝ ਗੜਬੜ ਹੋ ਗਈਆਂ ਸੀ। ਤੇ ਜਾਗੇ ਵੀ ਉਸ ਹਾਲਤ 'ਚ ਕਿ ਉਹਨਾਂ ਨੂੰ ਕੁਝ ਪਹਿਲਾਂ ਸਮਝ ਹੀ ਨਹੀਂ ਆਈ। ਜਦੋਂ ਤੱਕ ਉਹਨਾਂ ਨੂੰ ਸਮਝ ਆਉਂਦੀ, ਉਦੋਂ ਤੱਕ ਦੋਨੇ ਇੰਜਣ ਫੇਲ ਹੋ ਚੁੱਕੇ ਸੀ ਤੇ ਜਹਾਜ਼ ਕ੍ਰੈਸ਼ ਹੋ ਗਿਆ। ਇਹ ਸੀਗੀ ਕਹਾਣੀ ਏਰੋਫਲਾਈਟ ਫਲਾਈਟ ਨੰਬਰ-5143 ਦੀ, ਜਿਹਨੂੰ ਬਹੁਤ ਟਾਈਮ ਤੱਕ ਸੋਵੀਅਤ ਯੂਨੀਅਨ ਨੇ ਬਾਕੀ ਲੋਕਾਂ ਤੋਂ ਲੁਕੋ ਕੇ ਰੱਖਿਆ, ਬਾਹਰਲੀ ਦੁਨੀਆ ਤੋਂ ਇਹ ਖਬਰ ਨੂੰ ਦਬਾ ਕੇ ਰੱਖਿਆ, ਪਰ ਖਬਰ ਬਾਹਰ ਆ ਗਈ ਇੱਕ ਦਿਨ ਤੇ ਉਸ ਤੋਂ ਬਾਅਦ ਆਈ ਇਹ ਕਿਤਾਬ ਸੋਵੀਅਤ ਯੂਨੀਅਨ ਦੇ ਸਭ ਤੋਂ ਜ਼ਿਆਦਾ ਮਸ਼ਹੂਰ ਪਾਇਲਟ ਦੀ, ਵਲਾਦੀਮੀਰ ਮਿਜ਼ਾਕ ਦੀ। ਤੇ ਇਹ ਥਿਉਰੀ ਜਿਹੜੀ ਉਹਨਾਂ ਨੇ ਦਿੱਤੀ ਆ, ਕਿਉਂਕਿ ਉਹ ਸਾਰੀਆਂ ਕਾਕਪਿਟ ਦੀਆਂ ਆਵਾਜ਼ਾਂ ਸੁਣਨ ਤੋਂ ਬਾਅਦ ਤੇ ਜਹਾਜ਼ ਨੇ ਅਖੀਰਲੇ ਕੁਝ ਮਿੰਟਾਂ ਦੇ ਵਿੱਚ ਜੋ ਜੋ ਸਭ ਕੁਝ ਕੀਤਾ, ਉੱਥੋਂ ਇਹੀ ਥਿਉਰੀ ਉਹਨਾਂ ਦੀ ਆਉਂਦੀ ਆ। ਤੇ ਇਹ ਥਿਉਰੀ ਨੂੰ ਉੱਥੋਂ ਬਲ ਵੀ ਮਿਲਦਾ ਕਿ ਪਿਛਲੇ 17 ਘੰਟੇ ਉਹ ਪਾਇਲਟਸ ਜਿਹੜੇ ਹਾਲਾਤਾਂ ਦੇ ਵਿੱਚ ਰਹੇ, ਤਾਂ ਇੱਕ ਅਜੀਬ ਤਰ੍ਹਾਂ ਦੀ ਘਟਨਾ ਸੀਗੀ ਕਿ ਪਾਇਲਟ ਜਹਾਜ਼ ਚਲਾਉਣ ਦੇ ਟਾਈਮ ਸੌਂ ਰਹੇ ਸੀ। ਤਾਂ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ।